ਲਓ ਜੀ ਭਰਾਵੋ, ਅੱਜ ਆਪਣੇ ਕੋਲੇ ਇੱਕੋ ਘਰੇ ਇੱਕੋ ਵੀਰ ਦੇ 4 ਟਰੈਕਟਰ ਵਿਕਾਊ ਆ। ਪਹਿਲਾਂ ਜੀ ਸੋਨਾਲੀਕਾ ਮਿੰਨੀ 60 ਆ ਭਰਾਵੋ, RX MM super power steering ਦੇ ਵਿੱਚ। ਜ਼ਿਲ੍ਹਾ ਵੀਰਾਂ ਦਾ ਸ਼੍ਰੀ ਮੁਕਤਸਰ ਸਾਹਿਬ ਆ ਜੀ, ਪਿੰਡ ਕੌੜਿਆਂ ਵਾਲੀ ਦੇ ਵਿੱਚ ਟਰੈਕਟਰ ਵਿਕਾਊ ਆ। ਨੰਬਰ ਵੀਰਾਂ ਦਾ ਨੋਟ ਕਰ ਲਓ, 9501887369। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਪੰਜਾਬ ਨੰਬਰ ਦਾ ਟਰੈਕਟਰ ਆ, 3.5 ਲੱਖ ਰੁਪਏ ਦੇ ਆਸੇ-ਪਾਸੇ ਡਿਮਾਂਡ ਆ ਵੀਰਾਂ ਦੀ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ ਜੀ। 14 ਕੁ ਮਾਡਲ ਇਹ ਟਰੈਕਟਰ ਆ ਭਰਾਵੋ। ਤੇ ਇੱਕ ਵੀਰਾਂ ਕੋਲੇ ਸਵਰਾਜ 735 ਐਫ ਟਰੈਕਟਰ ਆ ਜੀ, ਚੰਗੇ ਟਾਇਰਾਂ ਦੇ ਵਿੱਚ ਆ ਵੀ। ਕੰਡੀਸ਼ਨ ਤੁਸੀਂ ਇਹਦੀ ਵੀ ਦੇਖ ਸਕਦੇ ਹੋ, ਟਰੈਕਟਰ ਵਧੀਆ ਜੀ, ਸਾਫ਼ ਕੰਡੀਸ਼ਨ ਦੇ ਵਿੱਚ। ਇਹ ਸਾਰੇ ਟਰੈਕਟਰ ਇੱਕੋ ਵੀਰ ਦੇ ਵਿਕਾਊ ਆ, ਇੱਕੋ ਘਰੇ ਵਿਕਾਊ ਆ ਜੀ। ਜੇਕੇ ਦੇ ਟਾਇਰਾਂ ਦੇ ਵਿੱਚ ਇਹ ਟਰੈਕਟਰ ਪੂਰਾ ਸੋਹਣਾ ਚੰਗਾ ਟਰੈਕਟਰ ਆ ਭਰਾਵੋ, ਕੰਡੀਸ਼ਨ ਦੇਖ ਸਕਦੇ ਹੋ। ਪੰਜਾਬ ਨੰਬਰ ਦਾ ਟਰੈਕਟਰ ਆ ਜੀ, ਕੰਡੀਸ਼ਨ ਸਾਫ਼ ਪਈ ਹੈ ਜੀ। ਅੱਗੇ ਗੱਲ ਕਰਦੇ ਹਾਂ, ਇੱਕ ਵੀਰਾਂ ਕੋਲੇ 750 ਸੋਨਾਲੀਕਾ ਟਰੈਕਟਰ ਆ ਜੀ, 2003 ਮਾਡਲ ਟਰੈਕਟਰ ਆ, ਇਹ ਪੰਜਾਬ ਦਾ ਨੰਬਰ ਹੈ ਜੀ। ਕੰਡੀਸ਼ਨ ਦੇਖ ਸਕਦੇ ਹੋ, ਇੰਜਨ ਗੇਅਰ ਦਾ ਟਰੈਕਟਰ ਓਕੇ ਆ ਬਿਲਕੁਲ। ਸਾਰਾ ਟਰੈਕਟਰ ਸ਼ੋਸ਼ਾ ਦਾ ਓਰੀਜਨਲ ਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਭਰਾਵੋ, 3 ਮਾਡਲ ਆ, ਪੰਜਾਬ ਨੰਬਰ ਆ ਟਰੈਕਟਰ। ਸਾਰੇ ਪ੍ਰੂਫ ਟਰੈਕਟਰ ਦੇ ਨਾਲ ਮਿਲਣਗੇ, ਇੰਜਨ ਗੇਅਰ ਦਾ ਓਕੇ ਆ। ਵਾਹ ਕੇ ਚਲਾ ਕੇ ਤੁਸੀਂ ਚੈੱਕ ਕਰਕੇ ਵੀ ਟਰੈਕਟਰ ਵੀ ਖਰੀਦ ਸਕਦੇ ਹੋ। ਰੇਟ ਇਹਦਾ ਜੀ 2,45,000 ਰੁਪਏ ਡਿਮਾਂਡ ਕੀਤੀ ਹੈ, ਮੌਕੇ ਤੇ ਮਾਣ ਤਾਣ ਖੁੱਲ੍ਹਾ ਹੋ ਜਾਊਗਾ। ਇੱਕ ਵੀਰਾਂ ਕੋਲੇ ਮਹਿੰਦਰਾ 265 ਟਰੈਕਟਰ ਆ ਭਰਾਵੋ DI। ਇਹ ਟਰੈਕਟਰ ਵੀ ਸਾਰਾ ਓਰੀਜਨਲ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਸਾਰਾ ਟਰੈਕਟਰ ਜੈਨੂਅਨ ਪਿਆ, ਰਿੰਮਾ ਰੁੰਮਾ ਦਾ, ਬਾਡੀ ਦਾ, ਸ਼ੋ ਦਾ ਟਰੈਕਟਰ ਸਾਰਾ ਸੋਹਣਾ ਟਰੈਕਟਰ ਆ। ਇਹ ਵੀ ਤੁਸੀਂ ਦੇਖ ਸਕਦੇ ਹੋ ਜੀ, 94 ਮਾਡਲ ਹੈ। ਇਹਦਾ ਰੇਟ ਆ ਜੀ 1,35,000 ਰੁਪਇਆ ਰੇਟ ਆ, ਮੌਕੇ ਤੇ ਇਹਦਾ ਵੀ ਮਾਣ ਤਾਣ ਕਰ ਦੇਣਗੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਇੱਕੋ ਘਰੇ ਭਰਾਵੋ ਚਾਰੇ ਟਰੈਕਟਰ ਆ, ਪਿੰਡ ਕੌੜਿਆਂ ਵਾਲੀ, ਜ਼ਿਲ੍ਹਾ ਮੁਕਤਸਰ ਦੇ ਵਿੱਚ, ਲੱਖੇ ਵਾਲੀ ਮੰਡੀ ਕੋਲੇ ਵੀਰਾਂ ਦਾ ਪਿੰਡ ਪੈ ਜਾਂਦਾ ਜੀ। 9501887369 ਤੇ ਫੋਨ ਕਰਕੇ ਤੁਸੀਂ ਟਰੈਕਟਰਾਂ ਬਾਰੇ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਜੀ।